ਹਾਂਜੀ, ਕਿੱਦਾਂ ਫਿਰ?
ਜਿਵੇਂ ਕਿ ਤੁਹਾਨੂੰ ਪਤਾ ਹੈ, ਕ੍ਰਿਕਟ ਦਾ ਪੋਸਟਮਾਰਟਮ ਅਸੀਂ ਪਿਛਲੇ ਦਿਨਾਂ ਤੋਂ ਕਰਦੇ ਹਾਂ ਤੇ ਅੱਜ ਜਿਹੜੇ ਮੈਚ ਹੋਏ ਆ, ਸੁਪਰ 6 ਦੇ ਮੈਚ, ਜੋ ਕਿ t20worldcup ਚੋਂ ਖਤਮ ਹੋ ਚੁੱਕੇ ਆ ਤੇ ਹੁਣ ਸ਼ੁਰੂ ਹੋ ਗਿਆ ਸੁਪਰ 8 ਦੇ ਮੁਕਾਬਲੇ। ਉਹਨਾਂ ਦੀ ਜਾਣਕਾਰੀ ਮੇਰੇ ਪਾਪਾ ਦੇਣਗੇ।
ਹਾਂਜੀ ਦੋਸਤੋ, ਕਿਵੇਂ ਹੋ? ਸਵਾਗਤ ਹੈ ਜੀ ਐਪੀਸੋਡ ਕ੍ਰਿਕਟ ਦਾ ਪੋਸਟਮਾਰਟਮ ਦੇ ਵਿੱਚ। ਸੋ ਦੋਸਤੋ, ਆਸਟ੍ਰੇਲੀਆ ਤੇ Oman ਦੇ ਮੁਕਾਬਲੇ ਦੇ ਨਾਲ ਹੀ ਸੁਪਰ 6 ਦੇ ਮੁਕਾਬਲੇ ਜਿਹੜੇ ਪੂਰਨ ਤੌਰ ਤੇ ਖਤਮ ਹੋ ਚੁੱਕੇ। ਅੱਜ ਦਾ ਲਾਸਟ ਮੁਕਾਬਲਾ, ਪੂਰੇ ਦਿਨ ਵਿੱਚ ਇੱਕ ਮੁਕਾਬਲਾ ਹੋਇਆ, ਉਹ Oman ਵਰਸਸ ਆਸਟ੍ਰੇਲੀਆ ਦਾ ਹੋਇਆ। ਮੁਕਾਬਲਾ ਕੁਛ ਇਸ ਤਰ੍ਹਾਂ ਰਿਹਾ, ਅੰਕੜੇ ਕੁਛ ਇਸ ਤਰ੍ਹਾਂ ਦੇ ਰਹੇ। ਉਸ ਤੋਂ ਬਾਅਦ ਆਪਾਂ ਇਸ ਮੈਚ ਦੀ ਗੱਲਬਾਤ ਕਰਕੇ ਉਸ ਤੋਂ ਬਾਅਦ ਤੁਹਾਨੂੰ ਰਿਕਾਰਡ ਵੀ ਦੱਸਾਂਗੇ ਜਿਹੜੇ ਜਿਹੜੇ ਇਸ ਮੈਚ ਵਿੱਚ ਬਣੇ ਆ, ਸੌਰੀ, ਇਸ ਵਰਲਡ ਕੱਪ ਦੇ ਵਿੱਚ ਬਣੇ ਆ, ਉਹਨਾਂ ਦੀ ਪੂਰਨ ਜਾਣਕਾਰੀ ਦੇਵਾਂਗੇ ਤੇ ਕਿਹੜੇ ਗਰੁੱਪ ਵਿੱਚ ਕਿਹੜੀਆਂ-ਕਿਹੜੀਆਂ ਟੀਮਾਂ ਆਈਆਂ ਤੇ ਕਿਹੜੇ ਗਰੁੱਪ ਦੇ ਮੈਚ ਕਿਹੜੀ ਜਗ੍ਹਾ ਹੋਣਗੇ ਤੇ ਕਿਹੜੇ ਗਰੁੱਪ ਦੀ ਮੈਚ ਕਿਹੜੀ ਜਗ੍ਹਾ ਹੋਣਗੇ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਸੋ ਦੋਸਤੋ, ਆਪਾਂ ਗੱਲ ਕਰਦੇ ਹਾਂ Oman ਵਰਸਸ ਆਸਟ੍ਰੇਲੀਆ। Oman ਨੇ ਪਹਿਲਾਂ ਬੈਟਿੰਗ ਕੀਤੀ ਜੀ ਤੇ ਪਹਿਲਾਂ ਬੈਟਿੰਗ ਕਰਦੇ ਹੋਏ ਉਹਨਾਂ ਨੇ ਪੂਰੀਆਂ ਆਪਣੀਆਂ ਵਿਕਟਾਂ ਗਵਾਈਆਂ 16.2 ਓਵਰਾਂ ਦੇ ਵਿੱਚ, ਪੂਰੇ 20 ਓਵਰ ਵੀ ਨਹੀਂ ਖੇਡ ਸਕੇ।
ਮੈਂ ਵੀ ਬੋਲੂੰਗਾ।
ਵਸੀਮ ਬੈਟਿੰਗ ਕਰਦੇ ਹੋਏ 33 ਗੇਂਦਾਂ ਤੇ 32 ਦੌੜਾਂ ਬਣਾਈਆਂ, ਜਤਿੰਦਰ 15 ਗੇਂਦਾਂ ਤੇ 17 ਦੌੜਾਂ ਬਣਾਈਆਂ, ਹਮਾਦ 13 ਗੇਂਦਾਂ ਤੇ 16 ਦੌੜਾਂ ਬਣਾਈਆਂ, ਕਰਨ 11 ਗੇਂਦਾਂ ਤੇ 12 ਦੌੜਾਂ ਬਣਾਈਆਂ। ਤੇ ਬੋਲਿੰਗ ਸੈਸ਼ਨ ਕੁਛ ਇਸ ਤਰ੍ਹਾਂ ਦਾ ਰਿਹਾ ਆਸਟ੍ਰੇਲੀਆ ਦਾ ਜੀ। ਜੈਂਪਾ 4 ਓਵਰ ਕੀਤੇ, ਸੌਰੀ, 3.2 ਓਵਰ ਕੀਤੇ, 21 ਦੌੜਾਂ ਦੇ ਕੇ 4 ਵਿਕਟਾਂ ਲਈਆਂ। ਮੈਕਸਵੈਲ 3 ਓਵਰ 13 ਦੌੜਾਂ ਦੇ ਕੇ 2 ਵਿਕਟਾਂ ਕੱਢੀਆਂ ਤੇ ਬਾਰਟਲੈਟ 4 ਓਵਰ ਕਰਾ ਕੇ 27 ਦੌੜਾਂ ਦੇ ਕੇ 2 ਵਿਕਟਾਂ ਕੱਢੀਆਂ ਤੇ ਨਾਥਨ ਐਲਿਸ 2 ਓਵਰ ਕਰਾ ਕੇ 14 ਦੌੜਾਂ ਦੇ ਕੇ ਤੇ 1 ਵਿਕਟ ਕੱਢੀ। ਤੇ ਜਵਾਬ ਵਿੱਚ ਆਸਟ੍ਰੇਲੀਆ ਨੇ ਇਸ ਟਾਰਗੇਟ ਨੂੰ ਟੋਟਲ 9.4 ਓਵਰਾਂ ਦੇ ਵਿੱਚ ਕਵਰ ਕਰ ਲਿਆ। ਤੇ ਟਰੈਵਿਸ ਹੈਡ ਤੇ ਮਾਰਸ਼ ਦੀ ਓਪਨਿੰਗ ਜੋੜੀ ਖਾਸੀ ਉਹਨਾਂ ਨੇ ਵਧੀਆ ਟੀਮ ਨੂੰ ਜਿੱਤ ਦਵਾਈ ਆ। ਦੋਵਾਂ ਦੀ ਕਾਫੀ ਵਧੀਆ ਪਾਰਟਨਰਸ਼ਿਪ ਹੋਈ ਤੇ ਟਰੈਵਿਸ ਹੈਡ ਥੋੜਾ ਨੇੜੇ ਜਾ ਕੇ ਆਊਟ ਜ਼ਰੂਰ ਹੋਏ ਆ। ਤੇ ਇਹਦੇ ਵਿੱਚ ਮਾਰਸ਼ ਦੀ ਫਾਸਟ 50 ਦੇਖਣ ਨੂੰ ਮਿਲੀ ਆ ਜੀ। ਉਹਨਾਂ ਨੇ 33 ਗੇਂਦਾਂ ਦੇ ਵਿੱਚ 64 ਦੌੜਾਂ ਬਣਾਈਆਂ ਤੇ ਟਰੈਵਿਸ ਹੈਡ ਨੇ 19 ਗੇਂਦਾਂ ਦੇ ਵਿੱਚ 32 ਦੌੜਾਂ ਬਣਾਈਆਂ ਤੇ ਜੋਸ਼ ਇੰਗਲਿਸ਼ 6 ਗੇਂਦਾਂ ਖੇਡਣ ਨੂੰ ਮਿਲੀਆਂ, 12 ਦੌੜਾਂ ਬਣਾਈਆਂ ਤੇ ਇੱਕੋ ਹੀ ਕਾਮਯਾਬ ਬੋਲਰ ਹੋਇਆ ਉਹਨਾਂ ਵੱਲੋਂ, Oman ਵੱਲੋਂ 4 ਓਵਰ 29 ਦੌੜਾਂ ਦੇ ਕੇ 1 ਵਿਕਟ ਕੱਢੀ ਆ ਟਰੈਵਿਸ ਹੈਡ ਦੀ।
Man of the match ਵੀ ਹੋਇਆ।
ਤੇ ਸੋ ਦੋਸਤੋ, ਇਹ ਸੀ Oman ਵਰਸਸ ਆਸਟ੍ਰੇਲੀਆ ਦੇ ਮੈਚ ਦਾ ਲੇਖਾ ਜੋਖਾ। ਆਸਟ੍ਰੇਲੀਆ ਐਵੇਂ ਅੱਜ ਲੱਗ ਰਿਹਾ ਸੀਗਾ ਵੀ ਜਿਵੇਂ ਪਿਛਲੇ ਹਾਰੇ ਹੋਏ ਮੈਚਾਂ ਦਾ ਗੁਬਾਰ ਉਹਨਾਂ ਨੇ Oman ਦੀ ਟੀਮ ਤੇ ਕੱਢਿਆ।
ਤੇ ਖਿਡਾਰੀਆਂ 'ਚ ਵੀ ਕੋਈ ਦਿਲਚਸਪੀ ਨਹੀਂ ਇਹਦੇ ਵਿੱਚ, ਇਸ ਮੈਚ ਵਿੱਚ ਦੇਖਣ ਨੂੰ ਮਿਲੀ। ਮੈਚ ਥੋੜ੍ਹਾ ਜਿਹਾ ਠੰਡੇ ਬਸਤੇ ਵਾਲਾ ਰਿਹਾ। ਸੋ ਦੋਸਤੋ, ਇਸ ਦੇ ਨਾਲ ਹੀ ਆਪਾਂ ਇਹ ਵੀ ਦੱਸ ਦਈਏ ਤੁਹਾਨੂੰ, 100 ਦੇ ਨੇੜੇ ਦਾ ਟਾਰਗੇਟ, ਯਾਨੀ ਕਿ 100 ਪਲੱਸ, 105, 7, 8, 10, ਜਿਹੜੇ ਲੋ ਸਕੋਰ ਦੇ ਟਾਰਗੇਟ ਆ, ਇਹ ਸਭ ਤੋਂ ਪਹਿਲਾਂ ਇਸ ਵਿੱਚ ਆਸਟ੍ਰੇਲੀਆ ਦਾ ਨਾਮ ਦਰਜ ਹੋ ਗਿਆ, ਜਿਹੜਾ Oman ਵਿਰੁੱਧ ਅੱਜ ਉਹਨੇ 9.4 ਓਵਰਾਂ ਦੇ ਵਿੱਚ ਚੇਸ ਕੀਤਾ। ਇਸ ਤੋਂ ਪਹਿਲਾਂ ਇੰਗਲੈਂਡ ਨੇ USA ਖਿਲਾਫ 2024 ਵਿੱਚ 9.4 ਓਵਰਾਂ ਦੇ ਵਿੱਚ ਕੀਤਾ ਸੀ ਤੇ ਦੂਸਰਾ ਰਿਕਾਰਡ ਫਿਰ ਆਸਟ੍ਰੇਲੀਆ ਦੇ ਨਾਮ ਸੀ ਵਰਸਸ ਸ਼੍ਰੀਲੰਕਾ 2007 ਵਾਲੇ ਪਹਿਲੇ ਵਰਲਡ ਕੱਪ ਦੇ ਵਿੱਚ 10.2 ਓਵਰਾਂ ਦੇ ਵਿੱਚ ਚੇਸ ਕੀਤਾ ਤੇ ਵੈਸਟ ਇੰਡੀਜ਼ ਨੇ 2024 ਵਿੱਚ 10.5 ਗੇਂਦਾਂ ਦੇ ਵਿੱਚ ਇਹ ਰਿਕਾਰਡ ਆਪਣੇ ਨਾਮ ਕੀਤਾ। ਇਸ ਦੋਸਤੋ, ਜਿਹੜੇ 100 ਤੋਂ ਨੇੜੇ ਤੇੜੇ ਦੇ ਟਾਰਗੇਟ ਜਿਹੜੇ ਜਲਦੀ ਜਲਦੀ ਚੇਜ਼ ਕੀਤੇ ਗਏ ਆ ਜਿਹੜੀਆਂ ਜਿਹੜੀਆਂ ਟੀਮਾਂ ਵੱਲੋਂ, ਉਹਨਾਂ ਦਾ ਵੇਰਵਾ ਸੀਗਾ। ਇਸ ਵਰਲਡ ਕੱਪ ਦੇ ਵਿੱਚ ਸਭ ਤੋਂ ਲੰਮੇ ਛੱਕੇ ਮਾਰਨ ਵਾਲੇ ਆਪਾਂ ਖਿਡਾਰੀਆਂ ਦਾ ਤੁਹਾਨੂੰ ਵੇਰਵਾ ਦੇਵਾਂਗੇ ਜੀ। ਹਾਰਦਿਕ ਪਾਂਡਿਆ ਨੇ ਨਾਮੀਬੀਆ ਵਿਰੁੱਧ 109 ਮੀਟਰ ਦਾ ਛੱਕਾ ਮਾਰਿਆ, ਪਹਿਲੇ ਨਾਮ ਤੇ ਰਿਕਾਰਡ ਇਹਦੇ ਨਾਮ ਤੇ ਆ। ਸ਼ਿਵਮ ਦੁਬੇ ਇੰਡੀਆ ਵੱਲੋਂ ਨਮੀਬੀਆ ਦੇ ਖਿਲਾਫ ਉਹਨਾਂ ਨੇ 107 ਮੀਟਰ ਲੰਮਾ ਛੱਕਾ ਮਾਰਿਆ। ਤੇ ਖੁਸ਼ੀ ਵਾਲੀ ਗੱਲ ਆ ਜੀ, ਦੋਨੋਂ ਖਿਡਾਰੀ ਇੰਡੀਆ ਦੇ ਪਹਿਲੇ ਦੂਜੇ ਸਥਾਨ ਤੇ। ਤੇ ਰਾਇਨ ਰਿਕਲਟਨ ਸਾਊਥ ਅਫਰੀਕਾ ਦੇ ਖਿਡਾਰੀ ਆ, ਨਿਊਜ਼ੀਲੈਂਡ ਵਿਰੁੱਧ ਇਹਨਾਂ ਨੇ 103 ਮੀਟਰ ਲੰਮਾ ਛੱਕਾ ਮਾਰਿਆ ਤੇ ਇਹਨਾਂ ਦੇ ਬਰਾਬਰੀ ਦਾ ਛੱਕਾ ਮਾਰਿਆ ਰਾਇਨ ਬਰਲ, ਸ਼੍ਰੀਲੰਕਾ ਦੇ ਵਿਰੁੱਧ ਮਾਰਿਆ ਇਹਨਾਂ ਨੇ ਵੀ। ਇਹ ਹੈਗਾ ਜ਼ਿੰਬਾਬਵੇ ਦਾ ਖਿਡਾਰੀ, 103 ਮੀਟਰ ਛੱਕਾ। ਤੇ ਸਿਕੰਦਰ ਰਜ਼ਾ, ਇਹ ਵੀ ਜ਼ਿੰਬਾਬਵੇ ਦਾ ਖਿਡਾਰੀ, ਇਹਨਾਂ ਨੇ ਵੀ ਸ਼੍ਰੀਲੰਕਾ ਵਿਰੁੱਧ 101 ਮੀਟਰ ਦਾ ਛੱਕਾ ਮਾਰਿਆ। ਦੋਸਤੋ, ਇੱਕ ਹੋਰ ਇਹ ਖੁਸ਼ੀ ਵਾਲੀ ਗੱਲ ਇਹ ਆ ਵੀ ਜ਼ਿੰਬਾਬਵੇ ਦੀ ਟੀਮ ਇਸ ਵਰਲਡ ਕੱਪ ਦੇ ਵਿੱਚ ਪੂਰੇ ਤੌਰ ਤੇ ਉੱਭਰ ਕੇ ਆ ਰਹੀ ਆ ਤੇ ਜ਼ਿੰਬਾਬਵੇ ਦੇ ਪ੍ਰਦਰਸ਼ਨ ਤੋਂ ਆਪਾਂ ਤਾਂ ਬਹੁਤ ਖੁਸ਼ ਹਾਂ ਬਈ, ਇਹ ਜਿਹੜੀਆਂ ਛੋਟੀਆਂ ਟੀਮਾਂ ਉੱਭਰ ਕੇ ਆ ਰਹੀਆਂ। ਤੇ ਹੁਣ ਦੋਸਤੋ, ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀਆਂ ਸੁਪਰ 8 ਦੇ ਮੁਕਾਬਲੇ ਬਹੁਤ ਸੋਹਣੇ ਹੋਏ ਆ, ਛੋਟੀਆਂ ਟੀਮਾਂ ਨੇ ਵੱਡੀਆਂ ਟੀਮਾਂ ਨੂੰ ਪਰੇਸ਼ਾਨ ਕੀਤਾ ਤੇ ਛੋਟੀਆਂ ਟੀਮਾਂ ਅੱਗੇ ਤਾਂ ਨਹੀਂ ਆ ਸਕੀਆਂ, ਚਾਹੇ ਉਹ ਉਹਨਾਂ ਵਿੱਚੋਂ ਇੱਕ ਜ਼ਿੰਬਾਬਵੇ ਟੀਮ ਆ ਜਿਹੜੀ ਅਗਲੇ ਰਾਊਂਡ ਦੇ ਵਿੱਚ ਪਹੁੰਚੀ ਆ, ਪਰ ਉਹਨਾਂ ਨੇ ਇਸ ਵਾਰ ਤਕੜੀਆਂ ਟੀਮਾਂ ਨੂੰ ਇਹ ਜ਼ਰੂਰ ਦੱਸਿਆ ਵੀ ਸਾਡੇ ਪੱਲੇ ਕੁਛ ਹੈਗਾ ਆ, ਅਸੀਂ ਮਤਲਬ ਅਗਲੀ ਵਾਰ ਆਵਾਂਗੇ, ਅਸੀਂ ਇਸ ਤੋਂ ਹੋਰ ਬਿਹਤਰ ਹੋ ਕੇ ਆਵਾਂਗੇ। ਤੇ ਦੋਸਤੋ, ਆਪਾਂ ਗਰੁੱਪ ਦੀ ਗੱਲ ਕਰਦੇ ਹਾਂ। ਸੁਪਰ 8 ਗਰੁੱਪ ਨੰਬਰ 1 ਦੇ ਵਿੱਚ ਤੇ ਟੀਮਾਂ ਦੱਸੂਗਾ ਮੇਰਾ ਪੁੱਤ ਹਰਗੁਣ ਸਿੰਘ। ਦੱਸੋ, ਗਰੁੱਪ 1 ਦੇ ਵਿੱਚ ਕਿਹੜੀ ਕਿਹੜੀ ਟੀਮ ਆ?
ਗਰੁੱਪ ਏ ਦੇ ਵਿੱਚ ਹੈਗੀ ਇੰਡੀਆ, ਹਾਂ, ਸਾਊਥ ਅਫਰੀਕਾ, ਵੈਸਟ ਇੰਡੀਜ਼ ਤੇ ਜ਼ਿੰਬਾਬਵੇ।
ਉੱਚੀ ਬੋਲਣਾ। ਤੇ ਗਰੁੱਪ 2 ਦੇ ਵਿੱਚ ਕਿਹੜੀ ਕਿਹੜੀ ਟੀਮ ਆ?
ਗਰੁੱਪ 2 ਦੇ ਵਿੱਚ ਹੈਗੀ ਆ ਇੰਗਲੈਂਡ, ਨਿਊਜ਼ੀਲੈਂਡ, ਪਾਕਿਸਤਾਨ ਤੇ ਸ਼੍ਰੀਲੰਕਾ।
ਤੇ ਦੋਸਤੋ, ਇਹ ਸੀ ਦੋ ਗਰੁੱਪ। ਤੇ ਜਿਹੜਾ ਇੰਡੀਆ ਵਾਲਾ ਗਰੁੱਪ ਹੈਗਾ India, South Africa, West Indies, Zimbabwe, ਜਿਹੜੇ ਇਸ ਗਰੁੱਪ ਦੇ ਮੈਚ ਆ ਸਾਰੇ ਇੰਡੀਆ ਦੇ ਵਿੱਚ ਹੋਣਗੇ। ਤੇ ਜਿਹੜੇ ਸੁਪਰ 8 ਦੇ ਮੁਕਾਬਲੇ ਆ, ਇੰਗਲੈਂਡ, ਨਿਊਜ਼ੀਲੈਂਡ, ਪਾਕਿਸਤਾਨ ਤੇ ਸ੍ਰੀਲੰਕਾ, ਇਹ ਸਾਰੇ ਮੁਕਾਬਲੇ ਸ਼੍ਰੀਲੰਕਾ ਦੇ ਵਿੱਚ ਹੋਣਗੇ। ਤੇ ਇੱਕ ਤੁਹਾਨੂੰ ਹੋਰ ਦੱਸ ਦਈਏ ਦੋਸਤੋ, ਇਹ ਸ਼੍ਰੀਲੰਕਾ ਤੇ ਇੰਡੀਆ ਦਾ ਇੱਕ ਇਸ ਵਾਰ ਸਾਂਝਾ ਡਿਫੈਂਡਿੰਗ ਕੱਪ ਸੀਗਾ। ਹੋ ਸਕਦਾ ਇੰਡੀਆ ਇਕੱਲਾ ਵੀ ਇਹਨੂੰ ਹੋਸਟ ਕਰ ਸਕਦਾ ਸੀਗਾ, ਤੇ ਕੁਝ ਕਲੈਸ਼ ਸੀਗੇ ਪਾਕਿਸਤਾਨ ਦੇ ਨਾਲ, ਤੇ ਇਸ ਲਈ ਥੋੜ੍ਹਾ ਜਿਹਾ ਉਹਨਾਂ ਨੇ ਕੱਪ ਨੂੰ ਸਾਂਝਾ ਰੱਖ ਕੇ ਤੇ ਕੁਝ ਮੈਚ ਉੱਧਰ ਡਾਈਵਰਟ ਕੀਤੇ, ਕੁਝ ਇੱਧਰ ਡਾਈਵਰਟ ਕੀਤੇ, ਤਾਂ ਕਿ ਕਿਸੇ ਤਰ੍ਹਾਂ ਦਾ ਕਲੈਸ਼ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੋਵੇ। ਸੋ ਦੋਸਤੋ, ਕੱਲ੍ਹ ਨੂੰ ਜਿਹੜੀ ਸੁਪਰ 8 ਮੁਕਾਬਲਿਆਂ ਦੀ ਲੜੀ ਸ਼ੁਰੂ ਹੋਣੀ ਆ, ਉਹ ਸ਼੍ਰੀਲੰਕਾ, ਸੌਰੀ, ਨਿਊਜ਼ੀਲੈਂਡ ਵਰਸੇਜ ਪਾਕਿਸਤਾਨ ਦੇ ਤੋਂ ਸ਼ੁਰੂ ਹੋਵੇਗੀ। ਤੇ ਆਪਾਂ ਦੇਖਦੇ ਹਾਂ ਵੀ ਪਾਕਿਸਤਾਨ ਦੀ ਪਰਫਾਰਮੈਂਸ ਇਸ ਵਾਰ ਥੋੜ੍ਹੀ ਡਾਵਾਂਡੋਲ ਰਹੀ ਆ, ਤੇ ਹਲਕੀਆਂ ਟੀਮਾਂ ਵਿਰੁੱਧ ਤਾਂ ਚੰਗਾ ਪ੍ਰਦਰਸ਼ਨ ਰਿਹਾ, ਤੇ ਤਕੜੀਆਂ ਟੀਮਾਂ ਵਿਰੁੱਧ ਟੀਮ ਕਿਤੇ ਨਾ ਕਿਤੇ ਬਿਖਰਦੀ ਹੋਈ ਨਜ਼ਰ ਆਈ ਆ। ਤੇ ਨਿਊਜ਼ੀਲੈਂਡ ਦੀ ਜਿਹੜੀ ਬੋਲਿੰਗ ਆ ਥੋੜ੍ਹੀ ਕੰਸਿਸਟੈਂਟਲੀ ਆ, ਬੈਟਿੰਗ ਵੀ ਕੰਸਿਸਟੈਂਟਲੀ ਆ। ਤੇ ਪਾਕਿਸਤਾਨ ਦਾ ਵੇਖਣਾ ਹੋਏਗਾ ਵੀ ਨਿਊਜ਼ੀਲੈਂਡ ਵਾਲੇ ਮੈਚ ਵਿੱਚ ਕੀ ਕੀ ਬਣਦਾ, ਅਗਲੇ ਮੈਚ ਵਿੱਚ ਪਹੁੰਚ ਪਾਏਗੀ ਕਿ ਨਾ ਜਾਂ ਨਾ ਪਹੁੰਚ ਪਾਏਗੀ। ਇਹ ਸਾਰਾ ਵੇਰਵਾ ਸੀ ਦੋਸਤੋ ਮੈਚਾਂ ਦਾ ਤੇ ਰਿਕਾਰਡਾਂ ਦਾ। ਤੇ ਆਪਾਂ ਹੁਣ ਥੋੜ੍ਹੀ ਜਿਹੀ ਗੱਲ ਕਰਾਂਗੇ ਅਭਿਸ਼ੇਕ ਸ਼ਰਮਾ ਤੇ। ਤੇ ਅਭਿਸ਼ੇਕ ਸ਼ਰਮਾ ਸਾਹਿਬ ਇਹ ਟੋਟਲ ਇਸ ਵਰਲਡ ਕੱਪ ਦੇ ਵਿੱਚ ਇੱਕ ਮੈਚ ਵਿੱਚ ਫਿੱਟ ਨਹੀਂ ਸੀ, ਨਹੀਂ ਖੇਡੇ। ਤਿੰਨ ਮੈਚ ਉਹਨਾਂ ਨੇ ਖੇਡੇ ਆ, ਪਰ ਤਿੰਨਾਂ ਮੈਚਾਂ ਦੇ ਵਿੱਚ ਉਹਨਾਂ ਦੀ ਜਿਹੜੀ ਪਰਫਾਰਮੈਂਸ ਆ ਬਿਲਕੁਲ ਜ਼ੀਰੋ ਰਹੀ ਆ ਹਾਲੇ ਤੱਕ। ਤੇ ਸਾਨੂੰ ਉਮੀਦ ਵੀ ਆ ਵੀ ਆਉਣ ਵਾਲੇ ਮੈਚ ਦੇ ਵਿੱਚ ਜਿਹੜੀ ਉਹਨਾਂ ਦੀ ਪਰਫਾਰਮੈਂਸ ਠੀਕ ਹੋ ਕੇ ਵਧੀਆ ਉੱਭਰ ਕੇ ਆਵੇ, ਕਿਉਂਕਿ ਉਹਨਾਂ ਨੂੰ ਹੁਣ ਸੁਪਰ 8 ਦੇ ਮੁਕਾਬਲੇ ਸ਼ੁਰੂ ਹੋ ਚੁੱਕੇ ਆ। ਇਹਦੇ ਵਿੱਚ ਕੋਈ ਬਾਹਲੀਆਂ ਵੱਡੀਆਂ ਆਪਸ਼ਨਾਂ ਨਹੀਂ ਬਚਣੀਆਂ, ਸਿਰਫ ਗਿਣਤੀ ਦੇ ਮੈਚ ਹੋਣੇ ਆ ਤੇ ਹਰ ਇੱਕ ਮੈਚ ਜਿੱਤਣਾ ਲਾਜ਼ਮੀ ਹੋਵੇਗਾ। ਵੈਸੇ ਤਾਂ ਜਿਹੜਾ ਦੋ ਮੈਚ ਵੀ ਜਿੱਤ ਜਾਂਦਾ ਉਹ ਅਗਲੇ ਰਾਊਂਡ ਲਈ ਕੁਆਲੀਫਾਈ ਕਰੇਗਾ, ਪਰ ਉਹਦੇ ਤੇ ਵੀ ਰਨ ਰੇਟ ਬਹੁਤ ਆਧਾਰਿਤ ਕਰੇਗੀ, ਹੈ ਨਾ। ਤੇ ਜਿਵੇਂ ਨਿਊਜ਼ੀਲੈਂਡ ਵਾਲੀ ਸੀਰੀਜ਼ ਦੇ ਵਿੱਚ ਅਭਿਸ਼ੇਕ ਸ਼ਰਮਾ ਨੇ ਆਪਣੀ ਯਾਦਗਾਰੀ ਆਪਣੀ ਛਾਪ ਛੱਡੀ ਆ, ਤੇ ਸਾਨੂੰ ਤਾਂ ਐਵੇਂ ਵੀ ਲੱਗਦਾ ਸੀ ਜਿਵੇਂ ਪਹਿਲੇ ਮੈਚ ਵਿੱਚ 0 ਤੇ ਆਊਟ ਹੋ ਗਿਆ ਤੇ ਅਗਲੇ ਮੈਚ ਵਿੱਚ ਸ਼ਤਕ ਆਏਗਾ, ਫੇਰ 0 ਤੇ ਆਊਟ ਹੋ ਗਿਆ, ਫੇਰ ਉਸ ਤੋਂ ਅਗਲੇ ਮੈਚ ਵਿੱਚ ਆਸ ਜਾਗੀ, ਪਰ ਕਰਦੇ ਕਰਦੇ ਤਿੰਨ ਮੈਚ ਇਸੇ ਤਰ੍ਹਾਂ ਲੰਘੇ ਤੇ ਸਪਿਨਰ ਦੇ ਖਿਲਾਫ ਥੋੜ੍ਹਾ ਜਿਹਾ ਫਸਦੇ ਦਿਖੇ ਉਹ। ਤੇ ਪਹਿਲੇ ਮੈਚ ਵਿੱਚ ਫਾਸਟ ਬੋਲਰ ਦੇ ਖਿਲਾਫ ਆਊਟ ਹੋਏ ਆ, ਜਿਵੇਂ ਉਹਦੇ ਵਿੱਚ ਦੇਖਿਆ ਗਿਆ ਕਿ USA ਨੇ ਉਹਦੇ ਖਿਲਾਫ ਖਾਸ ਸਟੱਡੀ ਕਰਕੇ ਆਏ ਆ, ਉਸ ਜਗ੍ਹਾ ਤੇ ਫੀਲਡਰ ਲਾਇਆ ਜਿੱਥੇ ਕੋਈ ਵੀ ਫੀਲਡਰ ਨਹੀਂ ਲਾਉਂਦਾ।
ਤੇ ਹੁਣ ਅੱਜ ਉਹਨਾਂ ਨੂੰ ਦੇਖਿਆ ਗਿਆ ਪ੍ਰੈਕਟਿਸ ਦੇ ਦੌਰਾਨ, ਉਹਨਾਂ ਨੇ ਸਪਿਨਰ ਬੋਲਰਾਂ ਨੂੰ ਜਿਹੜੀ ਬਾਲ ਤੇ ਉਹ ਫਸਦੇ ਰਹੇ ਆ ਕਾਫੀ, ਉਸ ਦੇ ਉੱਤੇ ਉਹਨਾਂ ਨੇ ਆਪਣੀ ਪ੍ਰੈਕਟਿਸ ਕੀਤੀ ਆ। ਤੇ ਆਉਣ ਵਾਲਾ ਜਿਹੜਾ ਮੈਚ ਪਹਿਲਾਂ 22 ਤਰੀਕ ਨੂੰ ਇੰਡੀਆ ਦਾ ਹੋਣਾ, ਉਹ ਸਾਊਥ ਅਫਰੀਕਾ ਦੇ ਨਾਲ ਖੇਡਿਆ ਜਾਣਾ। ਤੇ ਕੇਸ਼ਵ ਮਹਾਰਾਜ ਜਿਹੜੇ ਬਹੁਤ ਵਧੀਆ ਬੋਲਰ ਆ, ਸਾਊਥ ਅਫਰੀਕਾ ਵੱਲੋਂ ਜਾਣੇ ਜਾਂਦੇ, ਤੇ ਕਾਫੀ ਤਕੜੇ ਤਕੜੇ ਦਿੱਗਜ ਬੈਟਸਮੈਨਾਂ ਨੂੰ ਉਹਨਾਂ ਨੇ ਆਪਣੇ ਜਾਲ ਦੇ ਵਿੱਚ ਫਸਾਇਆ ਹੋਇਆ। ਤੇ ਅਗਰ ਉਹ ਆਪਣੀ ਕਮਜ਼ੋਰੀ ਨੂੰ ਸਟੱਡੀ ਕਰਕੇ ਆਉਂਦੇ ਆ ਅਭਿਸ਼ੇਕ ਸ਼ਰਮਾ ਸਾਹਿਬ, ਤੇ ਉਮੀਦ ਆ ਵੀ ਆਸਟ੍ਰੇਲੀਆ ਖਿਲਾਫ ਉਹਨਾਂ ਦੀ ਫਾਰਮ ਵਾਪਸ ਆਏਗੀ। ਜਿਹੜੇ ਪਾਕਿਸਤਾਨ ਦੀਆਂ ਟੀਮਾਂ ਵੱਲੋਂ ਜਾਂ ਉਹਨਾਂ ਦੇ ਸੀਨੀਅਰ ਖਿਡਾਰੀਆਂ ਵੱਲੋਂ ਵੀ ਬਿਆਨ ਆ ਰਹੇ ਆ, ਕੁਛ ਰੂਡ ਬੋਲਿਆ ਗਿਆ ਅਭਿਸ਼ੇਕ ਸ਼ਰਮਾ ਬਾਰੇ, ਤੇ ਉਹਨਾਂ ਦੇ ਮੂੰਹ ਬੰਦ ਕੀਤੇ ਜਾਣਗੇ ਆਪਣੀ ਪਰਫਾਰਮੈਂਸ ਦਿਖਾ ਕੇ। ਤੇ ਨਾਲ ਹੀ ਇੱਕ ਪੰਜਾਬੀ ਸ਼ੇਰ ਹੋਰ ਆਪਣਾ ਅਰਸ਼ਦੀਪ, ਫਿਲਹਾਲ ਵਰਲਡ ਕੱਪ ਠੰਡਾ ਗਿਆ ਉਹਨਾਂ ਦਾ ਵੀ, ਕੋਈ ਖਾਸ, ਚਲੋ ਇੱਕ ਲੰਕਾ ਵਾਲੇ ਮੈਚ ਵਿੱਚ ਕੋਈ ਉਹਨਾਂ ਖਾਸ ਮੌਕਾ ਨਹੀਂ ਮਿਲਿਆ, ਤੇ ਪਹਿਲੇ ਮੈਚ ਦੇ ਵਿੱਚ ਪ੍ਰਦਰਸ਼ਨ ਵਧੀਆ ਸੀਗਾ ਉਹਨਾਂ ਦਾ USA ਵਾਲੇ 'ਚ। ਉਸ ਤੋਂ ਬਾਅਦ ਥੋੜ੍ਹੇ ਇਕੋਨਮੀਕਲ ਬੋਲਰ ਰਹੇ ਆ ਉਹ, ਤੇ ਉਹਨਾਂ ਤੋਂ ਵੀ ਉਮੀਦ ਕਰਦੇ ਆ ਵੀ ਕੁਝ ਖਾਸ ਇਸ ਹੁਣ ਵਰਲਡ ਕੱਪ ਦੇ ਵਿੱਚ ਖਾਸ ਪ੍ਰਦਰਸ਼ਨ ਲੈ ਕੇ ਆਉਣਗੇ, ਕਿਉਂਕਿ ਸੁਪਰ 8 ਦੇ ਮੁਕਾਬਲੇ ਸਖਤ ਹੋਣਗੇ। ਉਸ ਤੋਂ ਬਾਅਦ ਸੈਮੀਫਾਈਨਲ ਖੇਡਿਆ ਜਾਣਾ, ਫਿਰ ਫਾਈਨਲ ਖੇਡਿਆ ਜਾਣਾ। ਤੇ ਜਿਹੜੇ ਜਿਹੜੇ ਪਲੇਅਰਾਂ ਦੀ ਫਾਰਮ ਗਈ ਹੋਈ ਆ, ਉਮੀਦ ਕਰਦੇ ਆ ਉਹ ਇੱਥੇ ਆਪਣੀ ਕਮਜ਼ੋਰੀਆਂ ਤੇ ਹੋਰ ਮਿਹਨਤ ਕਰਨਗੇ ਤੇ ਆਪਣੀ ਫਾਰਮ ਨੂੰ ਵਾਪਸ ਲੈ ਕੇ ਆਉਣਗੇ। ਪਹਿਲਾ ਵਰਲਡ ਕੱਪ 2007 ਦੇ ਵਿੱਚ ਇੰਡੀਆ ਨੇ ਜਿੱਤਿਆ ਸੀ, ਉਸ ਤੋਂ ਬਾਅਦ 2024 ਕਾਫੀ ਟਾਈਮ ਲੱਗਿਆ। ਤੇ ਹੁਣ ਇੱਕ ਫੇਰ ਮੌਕਾ ਇੰਡੀਆ ਦੀ ਟੀਮ ਕੋਲ ਆਪਣਾ ਜਿੱਤਿਆ ਹੋਇਆ ਵਰਲਡ ਕੱਪ ਬਚਾ ਕੇ ਆਪਦੇ ਘਰੇ ਡਿਫੈਂਡ ਕਰਕੇ ਰੱਖਣਾ। ਤੇ ਸੂਰਿਆ ਕੁਮਾਰ, ਪਿਛਲੀ ਵਾਰ ਕਪਤਾਨੀ ਸੀ ਰੋਹਿਤ ਸ਼ਰਮਾ ਦੀ, ਇਸ ਵਾਰ ਸੂਰਿਆ ਕੁਮਾਰ ਯਾਦਵ ਦੀ ਕਪਤਾਨੀ ਦੇ ਹੇਠ ਇਹ ਟੀਮ ਜਿਹੜਾ ਵਰਲਡ ਕੱਪ ਖੇਡ ਰਹੀ ਆ। ਤੇ ਉਮੀਦ ਕਰਦੇ ਆ ਤੇ ਸੂਰਿਆ ਕੁਮਾਰ ਯਾਦਵ ਵੀ ਜਿੱਦਾਂ ਉਹਨਾਂ ਨੇ US ਵਾਲੇ ਟੀਮ ਵਿੱਚ ਪਰਫਾਰਮੈਂਸ ਕੀਤੀ ਸੀ, ਤੇ ਉਸੇ ਤਰ੍ਹਾਂ ਆਉਣ ਵਾਲੇ ਮੈਚਾਂ ਵਿੱਚ ਪਰਫਾਰਮੈਂਸ ਕਰਕੇ ਦੇ ਕੇ ਤੇ ਟੀਮ ਨੂੰ ਵਰਲਡ ਕੱਪ ਜਿਤਾਉਣ, ਨਾ ਕਿ ਇਕੱਲਾ ਜਿੱਦਾਂ 2024 ਵਿੱਚ ਉਹਨਾਂ ਨੇ ਕੈਚ ਫੜਿਆ ਸੀਗਾ ਫਾਈਨਲ ਮੈਚ ਦੇ ਵਿੱਚ, ਕਦੀ ਕੈਚ ਵਾਲੀ ਯਾਦਗਾਰੀ ਨਾ ਰਹਿ ਜਾਵੇ। ਇਸ ਵਰਲਡ ਕੱਪ ਦੇ ਵਿੱਚ ਉਹਨਾਂ ਦੀ ਯਾਦਗਾਰੀ ਅਸੀਂ ਬੱਲੇ ਤੋਂ ਵੇਖਣਾ ਚਾਹੁੰਦੇ ਹਾਂ, ਜਿਹੜੇ ਉਹਨਾਂ ਨੂੰ ਸ਼ਾਟਾਂ ਨਾਲ ਜਾਣਿਆ ਜਾਂਦਾ ਨਾ, ਉਮੀਦ ਕਰਦੇ ਹਾਂ ਇਹੋ ਜਿਹੇ ਸ਼ਾਟ ਉਹਨਾਂ ਦੇ ਬੱਲੇ ਤੋਂ ਦੇਖਣ ਨੂੰ ਮਿਲਣ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਆਪਾਂ ਰੋਜ਼ਾਨਾ ਜਿੰਨਾ ਚਿਰ ਵਰਲਡ ਕੱਪ ਚੱਲਦਾ ਇੱਦਾਂ ਦੀ ਜਾਣਕਾਰੀਆਂ ਲੈ ਕੇ ਆਉਂਦੇ ਰਵਾਂਗੇ। ਤੇ ਤੁਹਾਨੂੰ ਕੀ ਲੱਗਦਾ ਹੈ ਵੀ ਕਿਹੜੀ ਕਿਹੜੀ ਟੀਮ ਫਾਈਨਲ ਤੱਕ ਜਾਏਗੀ ਤੇ ਹੋਰ ਕਿਹੜੇ ਕਿਹੜੇ ਖਿਡਾਰੀ ਤੋਂ ਉਮੀਦ ਆ ਜਿਹੜੇ ਟੌਪ ਦੇ ਖਿਡਾਰੀਆਂ ਵਿੱਚ ਵਰਲਡ ਕੱਪ ਨੂੰ ਫਿਨਿਸ਼ ਕਰਨਗੇ ਤੇ ਮੈਨ ਆਫ the tournament ਜਾਣਗੇ? ਤੇ ਅਭਿਸ਼ੇਕ ਸ਼ਰਮਾ ਆਉਣ ਵਾਲੇ ਮੈਚ ਵਿੱਚ 50 ਤੱਕ ਸੀਮਿਤ ਹੋਏਗਾ ਜਾਂ ਸੈਂਚਰੀ ਤੱਕ ਸੀਮਿਤ ਹੋਏਗਾ? ਇਹ ਤੁਸੀਂ ਕਮੈਂਟਾਂ ਵਿੱਚ ਆਪਣੀ ਰਾਏ ਤੇ ਆਪਣੇ ਸੁਝਾਅ ਜ਼ਰੂਰ ਦੇਣਾ। ਤੇ ਹੁਣ ਆਪਾਂ ਕਰਾਂਗੇ ਵੀਡੀਓ the and, ਤੇ ਵੀਡੀਓ the and ਕਰੂਗਾ ਆਪਣਾ ਭਲਵਾਨ। ਚਲੋ ਜੀ, ਕਰੋ ਵੀਡੀਓ the and.
ਤੇ ਦੇਖਦੇ ਆ ਸੁਪਰ 8 ਦੇ ਮੁਕਾਬਲੇ ਤੇ ਦੇਖਦੇ ਆ ਕਿੱਦਾਂ ਦੇ ਨਿਕਲਦੇ ਆ, ਤੇ ਉਹਨਾਂ ਦੀ ਵੀ ਆਪਾਂ ਵੀਡੀਓ ਪਾਵਾਂਗੇ। ਤੇ ਚਲੋ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਬ ਤੱਕ ਲਈ ਰੱਬ ਰਾਖਾ।
ਬਾਏ।